ਨਮਸਕਾਰ ਦੋਸਤੋ। ਦੋਸਤੋ, ਸਫਲਤਾ ਦੀ ਸਭ ਤੋਂ ਸਹੀ ਡੈਫੀਨੇਸ਼ਨ ਕੀ ਹੈ? ਕਿ ਬਹੁਤ ਸਾਰਾ ਧਨ, ਦੌਲਤ, ਸ਼ੋਹਰਤ, ਮਾਨ ਸਨਮਾਨ ਕਮਾਉਣਾ, ਇਹ ਸਫਲਤਾ ਦੀ ਸਹੀ ਡੈਫੀਨੇਸ਼ਨ ਹੈ? ਹਰ ਇਨਸਾਨ ਦੇ ਲਈ ਕੋਈ ਵੀ ਡੈਫੀਨੇਸ਼ਨ ਹੋ ਸਕਦੀ, ਕਿਸੇ ਲਈ ਪੈਸਾ ਹੋ ਸਕਦਾ, ਕਿਸੇ ਲਈ ਮਾਨ ਸਨਮਾਨ ਹੋ ਸਕਦਾ ਹੈ। ਪਰ ਮੇਰੇ ਹਿਸਾਬ ਦੇ ਨਾਲ ਸਫਲਤਾ ਦੀ ਸਹੀ ਡੈਫੀਨੇਸ਼ਨ ਹੈ ਕਿ ਅਗਰ ਤੁਹਾਡੇ ਘਰ ਕੋਈ ਮਹਿਮਾਨ ਆਵੇ, ਤੁਹਾਡਾ ਕੋਈ ਯਾਰ ਦੋਸਤ ਮਿੱਤਰ ਆਵੇ ਤੇ ਤੁਹਾਡੇ ਬੱਚੇ ਨੂੰ ਆ ਕੇ ਪੁੱਛੇ ਕਿ ਬੇਟਾ, ਤੂੰ ਵੱਡਾ ਹੋ ਕੇ ਕੀ ਬਣਨਾ ਚਾਹ ਰਿਹਾ, ਤਾਂ ਬੱਚਾ ਇੰਨੀ ਗੱਲ ਕਹਿ ਸਕੇ ਕਿ ਮੈਂ ਵੱਡਾ ਹੋ ਕੇ ਆਪਣੇ ਬਾਪ ਜੈਸਾ, ਆਪਣੇ ਪਾਪਾ ਜੈਸਾ ਬਣਨਾ ਚਾਹ ਰਿਹਾ। ਇਹੀ ਸਭ ਤੋਂ ਵੱਡੀ ਸਫਲਤਾ ਹੈ, ਇਹੀ ਤੁਹਾਡਾ ਗੌਰਵ ਹੈ ਕਿ ਹਾਂ, ਤੁਹਾਡਾ ਬੱਚਾ ਤੁਹਾਡੇ ਜੈਸਾ ਬਣਨਾ ਚਾਹ ਰਿਹਾ। ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਬੱਚੇ ਨੂੰ ਸਹੀ ਪਰਵਰਿਸ਼ ਦਿੱਤੀ ਹੈ, ਸਹੀ ਸੰਸਕਾਰ ਦਿੱਤੇ ਆ, ਉਹਨੂੰ ਆਸਮਾਨ ਤੱਕ ਉੱਡਣਾ ਸਿਖਾਇਆ, ਉਹਨੂੰ ਇੰਨਾ ਵੱਡਾ ਜਿਗਰਾ ਦਿੱਤਾ ਹੈ, ਤੇ ਸਮਝ ਲੈਣਾ ਕਿ ਤੁਸੀਂ ਸਫਲ ਹੋ। ਅਗਰ ਤੁਹਾਡਾ ਬੱਚਾ ਕਮਜ਼ੋਰ ਰਹਿ ਗਿਆ, ਦਿਲ ਤੋਂ ਕਮਜ਼ੋਰ ਰਹਿ ਗਿਆ, ਤੇ ਤੁਸੀਂ ਕੁਝ ਵੀ ਹਾਸਲ ਨਹੀਂ ਕੀਤਾ। ਤੁਸੀਂ ਪੈਸਾ ਬਹੁਤ ਸਾਰਾ ਵੀ ਕਮਾ ਲਓਗੇ, ਪਰ ਉਹ ਤੁਹਾਡੇ ਕਿਸੇ ਕੰਮ ਦਾ ਨਹੀਂ ਹੈ। ਆਪਣੇ ਬੱਚੇ ਨੂੰ ਹਮੇਸ਼ਾ ਉਕਾਬਾਂ ਦੀ ਤਰ੍ਹਾਂ ਉੜਨਾ, ਬਾਜਾਂ ਦੀ ਤਰ੍ਹਾਂ ਉੜਨਾ ਸਿਖਾਉਣਾ, ਤਾਂ ਜੋ ਤੁਹਾਡਾ ਜ਼ਿੰਦਗੀ ਦੇ ਵਿੱਚ ਨਾਮ ਰੋਸ਼ਨ ਕਰ ਸਕੇ, ਕਿਉਂਕਿ ਸਭ ਤੋਂ ਵੱਡੀ ਧਨ ਦੌਲਤ ਆਪਣੇ ਬੱਚੇ ਹੀ ਹੁੰਦੇ ਆ। ਇਹਦੇ ਵਾਸਤੇ ਤੁਹਾਨੂੰ ਥੋੜਾ ਸੋਚਣਾ ਪਏਗਾ ਕਿ ਤੁਸੀਂ ਆਪਣੇ ਬੱਚੇ ਵਾਸਤੇ ਇਹੋ ਜਿਹਾ ਕੀ ਕਰੋ, ਇਹੋ ਜਿਹੇ ਕਿਹੜੇ ਸੰਸਕਾਰ ਆ ਜਿਹਦੇ ਵਿੱਚ ਉਹ ਸਫਲ ਹੋ ਸਕੇ ਆਪਣੀ ਜ਼ਿੰਦਗੀ ਦੇ ਵਿੱਚ। ਬੱਚੇ ਨੂੰ ਕਿਸੇ ਵੀ ਬਾਉਂਡੇਸ਼ਨ ਦੇ ਵਿੱਚ ਨਾ ਰੱਖਣਾ। ਜਿੰਨਾ ਬੱਚੇ ਨੂੰ ਤੁਸੀਂ ਬੰਨ੍ਹ ਕੇ ਰੱਖੋਗੇ, ਜਿੰਨਾ ਉਹਨੂੰ ਡਰਾ ਕੇ ਰੱਖੋਗੇ ਕਿ ਨਹੀਂ ਜੀ, ਉਹ ਫਲਾਨੇ ਬਾਬੇ ਦੇ ਕੋਲ ਜਾ ਕੇ ਮੱਥਾ ਟੇਕਣਾ ਤਾਂ ਤਾਂ ਸਫਲਤਾ ਮਿਲਣੀ ਹੈ, ਫਲਾਨੇ ਗੁਰਦੁਆਰੇ ਜਾਣਾ, ਫਲਾਨੇ ਮੰਦਿਰ ਜਾਣਾ ਤੇ ਫਿਰ ਜਾ ਕੇ ਕਿਤੇ ਤੁਹਾਨੂੰ ਸਫਲਤਾ ਮਿਲਣੀ ਹੈ, ਤੇ ਤੁਸੀਂ ਸਮਝ ਲੈਣਾ ਕਿ ਤੁਸੀਂ ਉਹਨੂੰ ਨਾਕਾਮਯਾਬ ਬਣਾ ਰਹੇ ਹੋ, ਕਾਮਯਾਬ ਨਹੀਂ ਬਣਾ ਰਹੇ। ਉਹ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਅਸਫਲ ਰਹੇਗਾ। ਇਸ ਕਰਕੇ ਉਹਨੂੰ ਇੰਨਾ ਕੁ ਵੱਡਾ ਜਿਗਰਾ ਦੇ ਦਿਓ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਖੁਦ ਮਿਹਨਤ ਕਰਕੇ, ਖੁਦ ਉੱਤੇ ਭਰੋਸਾ ਕਰਕੇ ਅੱਗੇ ਵਧ ਸਕੇ। ਸੋ ਇੱਕ ਵਾਰ ਮੈਂ ਫੇਰ ਕਹਿਣਾ ਚਾਹਾਂਗਾ ਕਿ ਆਪਣੇ ਬੱਚੇ ਦੇ ਮੂੰਹੋਂ ਜਿਸ ਦਿਨ ਤੁਸੀਂ ਇਹ ਸੁਣ ਲਓਗੇ ਕਿ ਮੈਂ ਆਪਣੇ ਬਾਪ ਜੈਸਾ ਬਣਨਾ ਚਾਹ ਰਿਹਾ, ਤੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀਤੀ ਮਿਹਨਤ ਦਾ ਫਲ ਪਾ ਚੁੱਕੇ ਹੋ ਸਮਝ ਲੈਣਾ।